ਪਹਿਲਾਂ ਮੇਰਾ ਬ੍ਰਦਰ ਚੱਕ ਕੇ ਛੱਡ ਆਉਂਦਾ ਸੀ, ਫਿਰ ਮੈਂ ਇੱਕੋ ਕਲਾਸ 'ਚ ਹੀ ਬੈਠਾ ਰਹਿੰਦਾ ਸੀ ਜਿੰਨਾ ਚਿਰ ਛੁੱਟੀ ਨਹੀਂ ਸੀ ਹੋਣੀ। ਹੁਣ ਮੈਂ ਇਹਨੂੰ ਅਲੱਗ ਕਰਕੇ ਵੀਲਚੇਅਰ ਲੈ ਕੇ ਕਲਾਸ 'ਚ ਜਾ ਸਕਣਾ ਜੀ ਅਤੇ ਪੜ੍ਹ ਕੇ ਟਾਈਮ 'ਤੇ ਘਰ ਜਾ ਸਕਣਾ ਜੀ। ਬਾਰਾਂ ਕਿਲੋਮੀਟਰ ਜਾਂਦਾ ਜੀ ਮੈਂ। ਹੁਣ ਪਹਿਲਾਂ ਤਾਂ ਮੈਂ ਆਪਣੇ ਬ੍ਰਦਰ ਨਾਲ ਜਾਂਦਾ ਸੀ, ਹੁਣ ਮੈਨੂੰ ਆਹ ਮਿਲ ਗਈ, ਮੈਂ ਆਪਣਾ ਜਾ ਸਕਦਾ ਹਾਂ ਜੀ ਬਾਰਾਂ ਕਿਲੋਮੀਟਰ।
ਹੁਣ ਜੇ ਇਹਨਾਂ ਬੱਚਿਆਂ ਨੇ ਕਿਤੇ ਜਾਣਾ ਹੋਊਗਾ ਤਾਂ ਇਹ ਕਿਸੇ ਤੇ ਡਿਪੈਂਡ ਨਹੀਂ ਰਹਿਣਗੇ ਔਰ ਇਹ ਆਪੇ ਸਟਾਰਟ ਕਰਨਗੇ ਇੱਥੋਂ ਸਕੂਟੀ ਕਮ ਜੋ ਵੀਲ ਚੇਅਰ ਹੈ ਇਹਨਾਂ ਦੀ, ਔਰ ਕਿਉਂਕਿ ਬਕਾਇਦਾ ਇਹਨਾਂ ਨੂੰ ਟ੍ਰੇਨਿੰਗ ਵੀ ਬੱਚਿਆਂ ਨੂੰ ਦਿੱਤੀ ਜਾਣੀ ਹੈ। ਇਹ ਇਕੱਲੀ ਹੁਣ ਵੀਲ ਚੇਅਰ ਹੋ ਗਈ, ਆਮ ਤੌਰ ਤੇ ਜਿਵੇਂ ਤੁਸੀਂ ਵੀਲ ਚੇਅਰ ਦੇਖਦੇ ਹੋ ਤਾਂ ਇਹ ਵੀਲ ਚੇਅਰ ਹੋ ਗਈ ਹੈ ਸਿੰਪਲ। ਔਰ ਇਸ ਤੋਂ ਬਾਅਦ ਫਿਰ ਇਹ ਇਸ ਨੂੰ ਅਸੀਂ ਕੀ ਕਹਾਂਗੇ, ਮੋਟਰ ਵੀਲ ਚੇਅਰ ਕਹਾਂਗੇ ਜਾਂ ਕੀ ਕਹਾਂਗੇ?
तो ये आप इसको लॉक खोलेंगे, ये लीवर को पकड़ेंगे आप, हैंडल नीचे करेंगे, ये आपका डिटैच हो गया। अभी ये सिर्फ ये व्हीलचेयर है।
ਕਿੰਨੇ ਕਿਲੋਮੀਟਰ ਤੱਕ ਤਾਂ ਇਹ ਬੈਟਰੀ ਤੇ ਚੱਲਦਾ ਪੂਰਾ?
ये लिथियम आयन बैटरी है, एक बार आप चार्ज करेंगे पचास किलोमीटर तक चलेगी,
ਚਾਰਜ ਕਰਕੇ ਪੰਜਾਹ ਕਿਲੋਮੀਟਰ ਤੱਕ ਚੱਲਦੀ। ਕਿੰਨੇ ਟਾਈਮ 'ਚ ਚਾਰਜ ਹੋ ਜਾਂਦਾ ਇਹ?
तीन घंटे।
ਤਿੰਨ ਘੰਟੇ 'ਚ ਪੂਰਾ ਫੁੱਲ ਚਾਰਜ ਹੋ ਜਾਂਦਾ ਹੈ। ਇਹ ਹੁਣ ਵਾਪਸ ਅਟੈਚ ਹੋ ਜਾਣਾ, ਤਾਂ ਇਹਦੇ ਨਾਲ ਅੱਗੇ ਪਹੀਆ ਜਿਹੜਾ ਉਹ ਸਕੂਟਰ ਦਾ ਲੱਗਿਆ ਹੋਇਆ, ਪਿੱਛੇ ਕਹਿ ਸਕਦੇ ਹਾਂ ਕਿ ਵੀਲ ਚੇਅਰ ਲੱਗੀ ਹੋਈ ਹੈ, ਔਰ ਇਹ ਪੂਰਾ ਦੇਖੋ ਕਿਵੇਂ ਅਟੈਚ ਹੋ ਜਾਣਾ। ਹੁਣ ਪਹਿਲਾਂ ਅਲੱਗ ਹੋ ਗਿਆ ਸੀ, ਹੁਣ ਅੱਜ ਜਿਹੜੇ ਦੇਖੋ ਇਹਦੇ ਵਿੱਚ ਇਸ ਦੇ ਵਿੱਚ ਪੁਆਇੰਟ ਦੇ ਵਿੱਚ ਲੱਗ ਗਿਆ। ਇਹ ਚਾਲੀ ਇਹ ਬੱਚਿਆਂ ਨੂੰ, ਚਾਲੀ ਲੋੜਵੰਦ ਨੇ ਜੋ ਉਹਨਾਂ ਨੂੰ ਇਹ ਕਹਿ ਸਕਦੇ ਹੋ ਵੀਲ ਚੇਅਰ ਔਰ ਕਮ ਸਕੂਟੀ ਹੈ ਇਹ, ਕਿਉਂਕਿ ਇਹ ਚੱਲਦੀ ਉਸੇ ਹਿਸਾਬ ਨਾਲ ਜਿਵੇਂ ਸਕੂਟੀ ਆਮ ਤੌਰ ਤੇ ਚੱਲਦੀ ਹੈ। ਸਿੱਖਿਆ ਵਿਭਾਗ ਦੇ ਵੱਲੋਂ H D F C bank ਦੀ ਮਦਦ ਦੇ ਨਾਲ ਇੱਕ ਸ਼ਾਨਦਾਰ ਉਪਰਾਲਾ ਕੀਤਾ ਗਿਆ ਹੈ। ਵਿਦਿਆਰਥੀ ਜੋ ਦਿਵਿਆਂਗ ਨੇ, ਜੋ ਚੱਲ ਫਿਰ ਨਹੀਂ ਸਕਦੇ ਔਰ ਉਹਨਾਂ ਨੂੰ ਕਿਸੇ ਮਦਦ ਦੀ ਲੋੜ ਹੁੰਦੀ ਹੈ ਕਿ ਉਹਨਾਂ ਨੂੰ ਕੋਈ ਸਕੂਲ ਤੱਕ ਛੱਡ ਕੇ ਆਵੇ, ਤਾਂ ਉਹਨਾਂ ਨੂੰ ਇਹ ਵਹੀਕਲਸ ਦਿੱਤੇ ਗਏ ਆ, ਜੋ ਕਿ ਇੱਕ ਸਮਾਰਟ ਵਹੀਕਲ ਕਹੇ ਜਾ ਸਕਦੇ ਆ। ਵੀਲ ਚੇਅਰ ਵੀ ਬਣ ਜਾਂਦੀ ਹੈ ਔਰ ਇੱਧਰੋਂ ਫਿਰ ਇਹ ਵਹੀਕਲਸ ਜਿਹੜੇ ਆ ਖੁੱਲ੍ਹ ਵੀ ਜਾਂਦੇ ਆ। ਤਾਂ ਜੋ ਟੈਕਨੀਕਲ ਤੌਰ ਤੇ ਸਮਝਾਂਗੇ ਕਿ ਕਿਸ ਤਰੀਕੇ ਨਾਲ ਇਹ ਵਹੀਕਲਸ ਕੰਮ ਕਰਦੇ ਆ। ਸਾਡੇ ਨਾਲ ਨੇ ਅਵਿਨਾਸ਼ ਜੀ। ਅਵਿਨਾਸ਼ ਜੀ, ਦੱਸੋ ਪਹਿਲਾਂ ਤਾਂ ਕਿੰਨੀ ਕੋਸਟ ਹੈ ਇਹਦੀ, ਕਿੰਨੇ ਵਹੀਕਲ, ਜਿਵੇਂ ਚਾਲੀ ਵਹੀਕਲਸ ਦਿੱਤੇ ਗਏ ਆ, ਔਰ ਸਪੈਸ਼ਲਾਈਜ਼ ਕਿਹੜੀਆਂ ਕਿਹੜੀਆਂ ਸਪੈਸ਼ਲਿਟੀ ਕੀ ਹੈ ਬੇਸਿਕਲੀ ਇਹਨਾਂ ਦੀ?
तो आपने नॉर्मली जो व्हीलचेयर पे लोगों को उनको देखा होगा, वो व्हीलचेयर पे रहते हैं इस तरह की। अगर उनको कहीं बाहर जाना है, ऑफिस जाना है या स्कूल जाना है, तो उनके पेरेंट्स पे, ब्रदर पे, फादर पे डिपेंड होना पड़ता है, क्योंकि वो खुद से जा नहीं सकते व्हीलचेयर को चला के पाँच छः किलोमीटर। तो इस व्हीलचेयर में आपको एक मोटर अडेप्टेबल मिल रही है, जो आप व्हीलचेयर पे अटैच करेंगे तो व्हीलचेयर स्कूटर की तरह बन जाएगी, जिसको आप ऑन रोड लेके जा सकते हैं। ऑन रोड लेके जाके आप अपने ऑफिस जाइए, स्कूल जाइए, फिर सामने वाले पार्ट को डिटैच करके व्हीलचेयर की तरह यूज़ कर सकते हैं आप।
ਕਿਸੇ ਆ ਵੀਲ ਚੇਅਰਸ ਇੱਧਰਲੇ ਪਾਸੇ ਵੀ ਨੇ, ਤਾਂ ਇਹ ਸਮਝਣ ਦੀ ਕੋਸ਼ਿਸ਼ ਕਰਦੇ ਕਿਵੇਂ ਵਰਕ ਕਿਵੇਂ ਕਰਦੀਆਂ ਇਹ, ਇਹ ਜ਼ਰੂਰ ਤੁਸੀਂ ਦੱਸੋ, ਕਿਉਂਕਿ ਇਹ ਪੂਰਾ ਅਲੱਗ-ਅਲੱਗ ਵੀ ਹੋ ਜਾਂਦਾ ਇਹ।
ये अलग अलग हो जाता है सर। ये जब आप घर पे यूज़ करें तो करके दिखाऊं मैं आपको, अलग मैं दिखा देता हूँ।
ਬੋਲਤੇ ਵੀ
तो ये आप इसको लॉक खोलेंगे, ये लीवर को पकड़ेंगे आप, हैंडल नीचे करेंगे, ये आपका डिटैच हो गया। अभी ये सिर्फ ये व्हीलचेयर है मैनुअल जो हाथ से चलेगी।
ਤਾਂ ਇਹ ਈਜ਼ੀ ਹੈ ਕਰਨਾ, ਇਕੱਲਾ ਬੰਦਾ ਇਹ ਇਕੱਲੇ ਆਪੇ ਕਰ ਸਕਦੇ?
ये इजी है, ये प्रैक्टिस, अगर कोई प्रैक्टिस करेगा तो ये पाँच सेकंड का काम है सर।
ਅੱਛਾ, ਇਹਨਾਂ ਨੂੰ ਤੁਸੀਂ ਪੂਰੀ ਪ੍ਰੈਕਟਿਸ ਦੇ ਰਹੇ ਹੋ।
हाँ, हम ट्रेनिंग देंगे, ट्रेनिंग देंगे, हाँ, फैमिली मेम्बर टीचर को ट्रेनिंग देंगे, फैमिली मेम्बर को ट्रेनिंग देंगे एंड इनको भी ट्रेनिंग देंगे ताकि सेफली चला सकें वो रोड पे।
ਅੱਗੇ ਤਾਂ ਘਰ ਦੇ ਮਤਲਬ ਫੈਮਿਲੀ ਮੈਂਬਰ ਕਰ ਦੇਣਗੇ ਬਾਅਦ ਚ। ਔਰ ਇਹਨੂੰ ਹੁਣ ਇਹ ਇਕੱਲੀ ਵੀਲ ਚੇਅਰ ਹੋ ਗਈ ਹੈ ਥੋੜਾ।
ये सिर्फ व्हील चेयर,
ਅੱਛਾ, ਇਹ ਇਕੱਲੀ ਹੁਣ ਵੀਲ ਚੇਅਰ ਹੋ ਗਈ। ਆਮ ਤੌਰ ਤੇ ਜਿਵੇਂ ਤੁਸੀਂ ਵੀਲ ਚੇਅਰ ਦੇਖਦੇ ਹੋ ਤਾਂ ਇਹ ਵੀਲ ਚੇਅਰ ਹੋ ਗਈ ਹੈ ਸਿੰਪਲ। ਔਰ ਇਸ ਤੋਂ ਬਾਅਦ ਫਿਰ ਇਹ ਇਸ ਨੂੰ ਅਸੀਂ ਕੀ ਕਹਾਂਗੇ, ਮੋਟਰ ਵੀਲ ਚੇਅਰ ਕਹਾਂਗੇ ਜਾਂ ਕੀ ਕਹਾਂਗੇ?
इसको आप मोटर मोटर अटैचमेंट बोल सकते हैं। एक मोटर अटैचमेंट जो एक व्हीलचेयर को स्कूटर की तरह बना रहा है। नहीं, एक ये लिथियम आयन बैटरी है, एक बार आप चार्ज करेंगे पचास किलोमीटर तक चलेगी,
ਕਿੰਨੇ ਕਿਲੋਮੀਟਰ ਤੱਕ ਦਾ ਇਹ ਬੈਟਰੀ ਤੇ ਚੱਲਦਾ ਪੂਰਾ? ਅੱਛਾ, ਇੱਕ ਵਾਰ ਚਾਰਜ ਕਰਕੇ ਪੰਜਾਹ ਕਿਲੋਮੀਟਰ ਤੱਕ ਚੱਲਦੀ। ਕਿੰਨੇ ਟਾਈਮ 'ਚ ਚਾਰਜ ਹੋ ਜਾਂਦਾ ਇਹ?
तीन घंटे
ਤਿੰਨ ਘੰਟੇ 'ਚ ਪੂਰਾ ਫੁੱਲ ਚਾਰਜ ਹੋ ਜਾਂਦਾ, ਯਾਨੀ ਕਿ ਜਿਹੜਾ ਕਿਸੇ ਪੰਜ ਸੱਤ ਦਸ ਕਿਲੋਮੀਟਰ ਦੇ ਦਾਇਰੇ ਤੱਕ ਉਹ ਜਾ ਕੇ ਆਰਾਮ ਨਾਲ ਵਾਪਸ ਆ ਸਕਦਾ।
फुल चार्ज आ भी सकता है, वापस आ सकता है।
ਔਰ ਹੁਣ ਇਹਨੂੰ ਵਾਪਸ ਜੋੜਨਾ। ਔਰ ਵਰਕ ਕਿਵੇਂ ਕਰਦਾ ਬੇਸਿਕਲੀ ਇਹਦੇ? ਫਿਰ ਹਾਰਨ ਵੀ ਹੈ ਇਹਦੇ।
तो ये आप देखिए बैटरी का लॉक है जैसे बाइक में होता है, इसको ऑन करोगे आप,
ਹਾਂ ਹਾਂ, ਖੋਲੋ। ਹਾਂ ਹਾਂ, ਇਧਰ ਬਟਨ ਲੱਗਿਆ
डिस्प्ले ऑन हो गया,
ਇਹ। ਅੱਛਾ, ਟੋਟਲੀ ਵਾਟਰਪ੍ਰੂਫ ਹੈ ਸਭ ਕੁਝ।
डिस्प्ले ऑन, हाँ ये वाटर बैटरी आपका वाटर प्रूफ है, मोटर आपका वाटर प्रूफ है सर।
ਅੱਛਾ, ਇਹ ਹਾਰਨ ਵੀ ਹੈ।
ऑन है, आपके लाइट्स है, रिवर्स बैक सारा कुछ जो एक टू व्हीलर में होता है।
ਅੱਛਾ, ਇਹਨੂੰ ਲਗਾ ਕੇ ਦਿਖਾ ਦਿਓ ਜਰਾ ਹੁਣ। ਹੂੰ ਹੁਣ ਇਹ ਇਹ ਹੁਣ ਵਾਪਸ ਅਟੈਚ ਹੋ ਜਾਣਾ। ਤਾਂ ਇਹਦੇ ਨਾਲ ਅੱਗੇ ਪਹੀਆ ਜਿਹੜਾ ਉਹ ਸਕੂਟਰ ਦਾ ਲੱਗਿਆ ਹੋਇਆ, ਪਿੱਛੇ ਕਹਿ ਸਕਦੇ ਹਾਂ ਕਿ ਵੀਲ ਚੇਅਰ ਲੱਗੀ ਹੋਈ ਹੈ। ਔਰ ਇਹ ਪੂਰਾ ਦੇਖੋ ਕਿਵੇਂ ਅਟੈਚ ਹੋ ਜਾਣਾ। ਹੁਣ ਪਹਿਲਾਂ ਅਲੱਗ ਹੋ ਗਿਆ ਸੀ, ਹੁਣ ਆ ਜਿਹੜੇ ਦੇਖੋ ਇਹਦੇ ਵਿੱਚ, ਇਸ ਦੇ ਵਿੱਚ ਪੁਆਇੰਟ ਦੇ ਵਿੱਚ ਲੱਗ ਗਿਆ ਇਹ।
ये हो गया, अभी इसको
ਔਰ ਉਸ ਤੋਂ ਬਾਅਦ ਹੁਣ ਇਹ ਥੋੜਾ ਚਲਾ ਕੇ ਵੀ ਦਿਖਾ ਦਿਓ ਇੱਕ ਵਾਰ, ਥੋੜਾ ਕਿੰਨਾ ਕੁ ਚੱਲਦਾ ਇਹ, ਕਿਸ ਤਰੀਕੇ ਨਾਲ ਅਵਿਨਾਸ਼ ਜੀ ਇਹ ਚੱਲਦਾ, ਥੋੜਾ ਜਿਹਾ ਚਲਾ ਕੇ ਵੀ ਦਿਖਾ ਦਿਓ।
तो बैटरी ऑन कर लो आप, ब्रेक्स हटा लो, डिस्प्ले ऑन कर लो, बस।
ਤਾਂ ਅੱਛਾ, ਠੀਕ ਹੈ, ਸਕੂਟੀ ਟਾਈਪ, ਸਕੂਟੀ ਤਰ੍ਹਾਂ ਹੀ ਚੱਲਣਾ। ਠੀਕ ਹੈ, ਕਿੱਥੋਂ ਆਏ ਹੋ ਤੁਸੀਂ?
हाँ सर, सही सर।
ਜਲਾਲਾਬਾਦ ਤੋਂ।
ਕਿੰਨੀ ਦੂਰ ਜਾਂਦੇ ਹੋ ਸਕੂਲ ਤੁਸੀਂ?
ਪਲੱਸ ਟੂ ਹੋ ਗਈ ਸਰ।
ਠੀਕ ਹੈ, ਫਾਇਦਾ ਮਿਲੂਗਾ ਕਾਫੀ ਤੁਹਾਨੂੰ ਇਹਦੇ ਨਾਲ।
ਹਾਂਜੀ, ਮਿਲੂਗਾ ਮਿਲੂਗਾ।
ਚਾਲੀ ਇਹ ਬੱਚਿਆਂ ਨੂੰ, ਚਾਲੀ ਲੋੜਵੰਦ ਨੇ ਜੋ, ਉਹਨਾਂ ਨੂੰ ਇਹ ਕਹਿ ਸਕਦੇ ਹੋ ਵੀਲ ਚੇਅਰ ਔਰ ਕਮ ਸਕੂਟੀ ਹੈ ਇਹ, ਕਿਉਂਕਿ ਇਹ ਚੱਲਦੀ ਉਸੇ ਹਿਸਾਬ ਨਾਲ ਜਿਵੇਂ ਸਕੂਟੀ ਆਮ ਤੌਰ ਤੇ ਚੱਲਦੀ ਹੈ। ਕਿਹੜੀ ਕਲਾਸ ਪੜ੍ਹਦੇ ਹੋ ਤੁਸੀਂ?
ਸਰ, ਮੈਂ ਬੀ ਏ ਫਸਟ ਈਅਰ 'ਚ ਹਾਂ।
ਬੀਏ ਫਸਟ ਈਅਰ। ਕਿੰਨੀ ਦੂਰ ਜਾਂਦੇ ਹੋ ਤੁਸੀਂ?
ਬਾਰਾਂ ਕਿਲੋਮੀਟਰ ਜਾਂਦਾ ਜੀ ਮੈਂ। ਹੁਣ ਪਹਿਲਾਂ ਤਾਂ ਮੈਂ ਆਪਣੇ ਬ੍ਰਦਰ ਨਾਲ ਜਾਂਦਾ ਸੀ, ਹੁਣ ਮੈਨੂੰ ਆਹ ਮਿਲ ਗਈ, ਮੈਂ ਆਪਣਾ ਜਾ ਸਕਦਾ ਹਾਂ ਜੀ ਬਾਰਾਂ ਕਿਲੋਮੀਟਰ। ਹਾਂਜੀ ਸਰ।
ਤੇ ਕਿੱਦਾਂ ਦਾ ਐਕਸਪੀਰੀਅੰਸ ਹੈ? ਠੀਕ ਹੈ, ਵਧੀਆ ਲੱਗ ਰਿਹਾ?
ਹਾਂਜੀ ਹਾਂਜੀ, ਵਧੀਆ ਜੀ।
ਪਹਿਲਾਂ ਕਿਸੇ ਦੀ ਮਦਦ ਲੈਣੀ ਪੈਂਦੀ ਹੋਣੀ, ਹੁਣ ਆਪੇ ਤੁਸੀਂ ਆਪਣੇ ਤੇ ਕਿਸੇ ਤੇ ਡਿਪੈਂਡ ਨਹੀਂ ਰਹੋ।
ਨਹੀਂ ਸਰ, ਪਹਿਲਾਂ ਮੇਰਾ ਬ੍ਰਦਰ ਚੱਕ ਕੇ ਛੱਡ ਆਉਂਦਾ ਸੀ, ਫਿਰ ਮੈਂ ਇੱਕੋ ਕਲਾਸ 'ਚ ਹੀ ਬੈਠਾ ਰਹਿੰਦਾ ਸੀ ਜਿੰਨਾ ਚਿਰ ਛੁੱਟੀ ਨਹੀਂ ਸੀ ਹੋਣੀ। ਹੁਣ ਮੈਂ ਇਹਨੂੰ ਅਲੱਗ ਕਰਕੇ ਵੀਲਚੇਅਰ ਲੈ ਕੇ ਕਲਾਸ 'ਚ ਜਾ ਸਕਣਾ ਜੀ ਅਤੇ ਪੜ੍ਹ ਕੇ ਟਾਈਮ 'ਤੇ ਘਰ ਜਾ ਸਕਣਾ ਜੀ।
ਚਲਾਉਣੀ ਸਿੱਖ ਲਈ ਹੈ ਤੁਸੀਂ?
ਹਾਂਜੀ ਹਾਂਜੀ, ਬਿਲਕੁਲ ਜੀ।
ਅੱਡ ਕਰਨੀ ਵੀ ਸਿੱਖ ਲਈ, ਲਾਉਣੀ ਵੀ ਸਿੱਖ?
ਹਾਂਜੀ ਹਾਂਜੀ।
ਤਾਂ ਇਹ ਤਮਾਮ ਉਹ ਵਹੀਕਲ ਨੇ। ਹਰਜੋਤ ਜੀ, ਇੱਕ ਬੱਚੇ ਬਹੁਤ ਖੁਸ਼ ਨੇ, ਬਹੁਤ ਤਾਰੀਫ ਵੀ ਕਰ ਰਹੇ ਆ, ਕਿਉਂਕਿ ਜਿਸ ਤਰੀਕੇ ਦੇ ਨਾਲ ਤੁਹਾਨੂੰ ਕੀ ਪਰਸਨਲੀ ਤੌਰ ਤੇ ਇੱਕ ਐਜੂਕੇਸ਼ਨ ਮਿਨਿਸਟਰ ਦੇ ਤੌਰ ਤੇ ਤੁਹਾਨੂੰ ਤੁਹਾਡਾ ਅਹਿਸਾਸ ਕੀ ਹੈ, ਇਹਨਾਂ ਸਾਰਿਆਂ ਨੂੰ ਮਦਦ ਮੁਹੱਈਆ ਕਰਾ ਕੇ ਕੀ ਲੱਗ ਰਿਹਾ?
ਅਸੀਂ ਸਾਰੇ ਇਨਸਾਨ ਹੈ, ਤੁਹਾਡੇ 'ਚ ਵੀ ਦਿਲ ਹੈ, ਮੇਰੇ 'ਚ ਵੀ ਦਿਲ ਹੈ, ਸਾਰੇ ਅਸੀਂ ਇਨਸਾਨ ਹੈ। ਅਤੇ ਕਿਸੇ ਨੂੰ ਵੀ ਜਦੋਂ ਆਪਾਂ ਕਿਸੇ ਦੇ ਵੀ ਚਿਹਰੇ 'ਤੇ ਖੁਸ਼ੀ ਦੇਖਦੇ ਹਾਂ ਕਿ ਤੁਹਾਨੂੰ ਸਕੂਨ ਆਉਂਦਾ, ਤੁਹਾਨੂੰ ਲੱਗਦਾ ਕਿ ਪਰਮਾਤਮਾ ਨੇ ਜਿਸ ਕੰਮ ਲਈ ਤੁਹਾਨੂੰ ਬਣਾਇਆ, ਤੁਸੀਂ ਉਸ ਉੱਦਾਂ ਦਾ ਕੁਛ ਕੀਤਾ। ਅਤੇ ਮੈਂ ਇਹਦੇ ਲਈ ਸਭ ਦਾ ਧੰਨਵਾਦ ਕਰੂੰਗਾ। ਖਾਸ ਧੰਨਵਾਦ ਹੈ H D F C bank ਦਾ ਅਤੇ ਸਾਡੇ ਇੱਕ officer, I A S officer Gauri Prashar ji, ਉਹਨੇ ਬਹੁਤ ਮਿਹਨਤ ਕੀਤੀ, ਉਹਨਾਂ ਦਾ ਇਨੀਸ਼ੀਏਟਿਵ ਸੀ, ਉਹਨਾਂ ਦਾ ਆਈਡੀਆ ਸੀ ਅਤੇ ਅੱਜ ਇਸ ਨੂੰ ਜਦੋਂ ਅਸੀਂ ਜ਼ਮੀਨੀ ਪੱਧਰ 'ਤੇ ਦੇਖ ਰਹੇ ਹਾਂ ਤਾਂ ਬੜੀ ਖੁਸ਼ੀ ਹੋ ਰਹੀ ਹੈ ਇਹਨਾਂ ਬੱਚਿਆਂ ਦੇ ਉੱਤੇ ਅਤੇ ਅਸੀਂ ਇਸ ਨੂੰ ਹੁਣ ਹੋਰ ਸਪਰੈਡ ਕਰਾਂਗੇ।
ਹੋਰ ਵੀ ਤੁਸੀਂ ਤੁਹਾਨੂੰ ਲੱਗਦਾ ਕਿਉਂਕਿ ਚਾਲੀ ਬੱਚਿਆਂ ਨੂੰ ਹੁਣੇ ਤੁਸੀਂ ਦੇ ਰਹੇ ਹੋ ਕਿੰਨ
ਤੇ ਅਸੀਂ ਇਸ ਤੋਂ ਪਹਿਲਾਂ ਵੀ ਦਿੱਤੇ ਆ ਅਤੇ ਕੁੱਲ ਪੰਜਾਹ ਪਹਿਲਾਂ ਜਾ ਚੁੱਕੇ ਹਾਂ, ਯਾਨੀ ਸੌ ਚੁੱਕੇ ਹਾਂ ਅਤੇ ਡੇਢ ਸੌ ਬੱਚੇ ਅਸੀਂ ਆਈਡੈਂਟੀਫਾਈ ਕਰ ਲਏ ਆ ਜਿਹੜੇ ਸਾਡੇ ਸਕੂਲ ਐਜੂਕੇਸ਼ਨ ਸਿਸਟਮ 'ਚ ਸੀਗੇ, ਅਤੇ ਹਜੇ ਹੋਰ ਵੀ ਕਰਾਂਗੇ ਹੌਲੀ ਹੌਲੀ। ਤੁਸੀਂ ਦੇਖ ਸਕਦੇ ਹੋ ਬੱਚੇ ਅਸੀਂ ਕਿਉਂਕਿ ਇਹਨਾਂ ਨੂੰ ਟ੍ਰੇਨਿੰਗ ਦਿਵਾਉਣੀ ਹੈ, they are tailor made. ਤਾਂ ਅੱਜ ਬੱਚੇ ਬਹੁਤ ਫਾਜ਼ਿਲਕਾ ਤੋਂ ਵੀ ਬੱਚੇ ਆਏ ਹੈ, ਮੁਕਤਸਰ ਸਾਹਿਬ ਤੋਂ ਆਏ ਆ, ਸੰਗਰੂਰ ਤੋਂ ਆਏ, ਲੁਧਿਆਣੇ ਤੋਂ ਆਏ ਆ, ਤਾਂ ਉੱਥੋਂ ਬੱਚੇ ਆਏ ਆ ਅਤੇ ਇਹਨਾਂ ਦੇ ਨਾਲ ਮੈਂ ਸਮਝਦਾ ਇਹਨਾਂ ਨੂੰ ਕਾਫੀ ਇੰਪਾਵਰਡ ਫੀਲ ਕਰਨਗੇ ਅਤੇ ਇਕੱਲਾ ਪੜ੍ਹਾਈ ਪੱਖੋਂ ਨਹੀਂ, ਇਹ ਇਹਨਾਂ ਨੂੰ ਇੱਕ ਕੌਨਫੀਡੈਂਸ ਵੀ ਹੋਊਗਾ ਅਸੀਂ ਜੀਵਨ 'ਚ ਹੁਣ ਕੁਛ ਆਪਣੇ ਆਪ ਵੀ ਕਰ ਸਕਦੇ ਹਾਂ।
ਪਰ ਦੂਜੀ ਕਿਸੇ ਤੇ ਡਿਪੈਂਡ ਨਹੀਂ ਰਹਿਣਗੇ। ਹੁਣ ਬੱਚੇ ਕਹਿੰਦੇ ਪਹਿਲਾਂ ਬ੍ਰਦਰ ਛੱਡ ਕੇ ਆਉਂਦਾ ਸੀ, ਹੁਣ ਅਸੀਂ ਆਪ ਜਾ ਸਕਦੇ
ਬਿਲਕੁਲ ਜੀ, ਜਿਹੜਾ ਮਾਤਾ ਪਿਤਾ ਦੀ ਦੀ ਨਿਰਭਰਤਾ ਘਟਦੀ ਹੈ, ਦੋਸਤ ਮਿੱਤਰਾਂ ਰਿਸ਼ਤੇਦਾਰਾਂ 'ਤੇ ਨਿਰਭਰਤਾ ਘਟਦੀ ਹੈ ਅਤੇ ਬੱਚਿਆਂ ਦੇ ਵਿੱਚ ਕੌਨਫੀਡੈਂਸ ਆਊਗਾ।
ਹਾਂ। ਤਾਂ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਸਾਡੇ ਨਾਲ ਸੀਗੇ ਔਰ ਉਹਨਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਬੱਚਿਆਂ ਨੂੰ ਕਿਸੇ ਤੇ ਡਿਪੈਂਡ ਨਾ ਰਹਿਣ ਬੱਚੇ, ਜੇ ਪੜ੍ਹਨਾ ਚਾਹੁੰਦੇ ਆ ਜਿਹੜੇ ਬੱਚੇ, ਔਰ ਉਹ ਹੁਣ ਜੇ ਇਹਨਾਂ ਬੱਚਿਆਂ ਨੇ ਕਿਤੇ ਜਾਣਾ ਹੋਊਗਾ ਤਾਂ ਇਹ ਕਿਸੇ ਤੇ ਡਿਪੈਂਡ ਨਹੀਂ ਰਹਿਣਗੇ ਔਰ ਇਹ ਆਪੇ ਸਟਾਰਟ ਕਰਨਗੇ ਇੱਥੋਂ ਸਕੂਟੀ ਕਮ ਜੋ ਵੀਲ ਚੇਅਰ ਹੈ ਇਹਨਾਂ ਦੀ, ਔਰ ਕਿਉਂਕਿ ਬਕਾਇਦਾ ਇਹਨਾਂ ਨੂੰ ਟ੍ਰੇਨਿੰਗ ਵੀ ਬੱਚਿਆਂ ਨੂੰ ਦਿੱਤੀ ਜਾਣੀ ਹੈ। ਪੰਜਾਹ ਕਿਲੋਮੀਟਰ ਤੱਕ ਇੱਕ ਵਾਰ ਚਾਰਜ ਹੋਣ ਤੇ ਬੈਟਰੀ ਸਫ਼ਰ ਤੈਅ ਕਰ ਸਕਦੀ ਆ ਔਰ ਇਹ ਬੱਚਿਆਂ ਨੂੰ ਉਤਸ਼ਾਹ ਵੀ ਮਿਲਿਆ ਇਸ ਚੀਜ਼ ਦੇ ਨਾਲ ਕਿ ਹੁਣ ਇਹਨਾਂ ਨੂੰ ਕਿਸੇ ਤੇ ਡਿਪੈਂਡ ਨਹੀਂ ਰਹਿਣਾ ਪਏਗਾ। ਜੇ ਸਕੂਲ ਜਾਣਾ, ਕਾਲਜ ਜਾਣਾ ਤਾਂ ਇਹ ਆਪਣੇ ਆਪ ਹੀ ਘਰੋਂ ਜਾਣਗੇ ਔਰ ਆਪਣੇ ਆਪ ਹੀ ਘਰ ਵਾਪਸ ਆ ਜਾਣਗੇ। ਕੈਮਰਾ ਪਰਸਨ ਦਵਿੰਦਰ ਦੇ ਨਾਲ ਵਿਕਰਮ ਸਿੰਘ, pro Punjab T V.